ਕੁਝ ਸਮਾਂ ਪਹਿਲਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਅਕਸਰ ਇਹ ਗੱਲ ਕਰਦੇ ਹੁੰਦੇ ਸੀ ਕਿ ਚੁੱਲ੍ਹਿਆਂ ਦੀ ਅੱਗ ਨਹੀਂ ਬੁਝਣ ਦੇਣੀ, ਦੂਜੀਆਂ ਸਰਕਾਰਾਂ ਨੇ, ਦੂਜੇ ਲੀਡਰਾਂ ਨੇ ਚੁੱਲ੍ਹਿਆਂ ਦੀ ਅੱਗ ਬੁਝਾਤੀ। ਜਦੋਂ ਘਰੋਂ ਨੌਕਰੀ ਲੈਣ ਜਾਂਦਾ ਹੈ ਸਾਡਾ ਮੁੰਡਾ, ਉਹਦੀਆਂ ਪੱਗਾਂ ਲਹਿੰਦੀਆਂ ਨੇ, ਸਿਰਾਂ ਚੋਂ ਖੂਨ ਨਿਕਲਦਾ ਹੈ, ਮਾਂ ਚੁੱਲ੍ਹੇ ਤੇ ਆ ਕੇ ਬੋਲਦੀ ਹੈ ਕਿ ਹਾਏ ਮੇਰਾ ਪੁੱਤ, ਅੱਜ ਮੇਰੇ ਪੁੱਤ ਦੇ ਡਾਂਗਾਂ ਪਈਆਂ, ਸਾਡੇ ਚੁੱਲ੍ਹੇ ਦੀ ਅੱਗ ਬੁਝ ਗਈ। ਇਹੋ ਜਿਹੇ ਬਹੁਤ ਸਾਰੇ ਡਾਇਲੌਗ ਸਾਨੂੰ ਅਕਸਰ ਜਿਹੜਾ ਭਗਵੰਤ ਮਾਨ ਤੋਂ ਸੁਣਨ ਨੂੰ ਮਿਲਦੇ ਸੀ। ਪਰ ਪਿਛਲੀਆਂ ਸਰਕਾਰਾਂ ਨੇ ਤਾਂ ਇਹ ਕੁਝ ਨਹੀਂ ਕੀਤਾ, ਪਰ ਇਹ ਜ਼ਰੂਰ ਹੈ ਕਿ ਜੋ ਜੋ ਮੁੱਖ ਮੰਤਰੀ ਕਹਿ ਕੇ ਸੱਤਾ ਦੇ ਵਿੱਚ ਆਏ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਅੱਜ ਉਹ ਸਾਰੀਆਂ ਗੱਲਾਂ ਦੇ ਉਲਟ ਉਹ ਕੰਮ ਕਰ ਰਹੀ ਹੈ। ਜਿਹੜੇ ਸੱਤਰ ਸਾਲਾਂ ਦਾ ਰੌਲਾ ਪਾਉਣ ਵਾਲੇ, ਅੱਜ ਪੀਆਰਟੀਸੀ ਦੇ ਮੁਲਾਜ਼ਮਾਂ ਨੂੰ ਨੌਕਰੀ ਤੇ ਪੱਕਾ ਕਰਨ ਦੀ ਬਜਾਏ ਜਿਹੜੀਆਂ ਦਿੱਤੀਆਂ ਨੌਕਰੀਆਂ ਨੇ ਉਹਨਾਂ ਨੂੰ ਵੀ ਖੋਹਿਆ ਜਾ ਰਿਹਾ। ਤੇ ਅੱਜ ਜਿਹੜਾ ਫਰਮਾਨ ਜਾਰੀ ਕੀਤਾ ਹੈ ਕਿ ਜੀ ਇਹ ਮੁਲਾਜ਼ਮ ਜਿਹੜੇ ਨੇ ਇਹਨਾਂ ਨੂੰ ਛੁੱਟੀ ਕਰ ਦਿਓ ਨੌਕਰੀ ਤੋਂ। ਸੋ ਭਗਵੰਤ ਮਾਨ ਸਾਹਿਬ ਦਾ ਜਿਹੜਾ ਦੋਹਰਾ ਚਿਹਰਾ, ਸਿਰਫ ਸੱਤਾ ਨੂੰ ਹਾਸਲ ਕਰਨ ਵਾਸਤੇ ਚਿਹਰਾ ਕੁਝ ਹੋਰ ਤੇ ਸੱਤਾ ਤੇ ਕਾਬਜ ਹੋ ਕੇ ਉਦੋਂ ਬਾਅਦ ਕਰਨ ਵਾਲਾ ਚਿਹਰਾ ਕੁਝ ਹੋਰ, ਤੇ ਇੱਕ ਈਗੋ ਦੇ ਵਿੱਚ, ਹੰਕਾਰ ਦੇ ਵਿੱਚ ਕਿ ਜਿਹੜੇ ਲੋਕ ਨੇ ਜੇ ਮੈਂ ਕਹਤਾ ਮੇਰਾ ਹੁਕਮ ਕਿਉਂ ਨਹੀਂ ਮੰਨਿਆ ਗਿਆ, ਇਹ ਹੰਕਾਰ ਵਿੱਚ ਜਿਹੜਾ ਮੁੱਖ ਮੰਤਰੀ ਵੱਲੋਂ ਹਮੇਸ਼ਾ ਸਟੈਪ ਲਏ ਜਾਂਦੇ ਨੇ ਜਿਹੜੇ ਬਹੁਤ ਮਾੜੇ ਤੇ ਮੰਦਭਾਗੇ ਨੇ। ਅੱਜ ਵੀ ਬਿਆਨ ਦਿੱਤਾ ਜਾ ਰਿਹਾ, ਨੌਕਰੀ ਬੜੀ ਔਖੀ ਮਿਲਦੀ ਹੈ, ਨੌਕਰੀ ਮੈਂ ਚਾਹੁੰਦਾ ਨਹੀਂ ਕਿਸੇ ਘਰ ਦਾ। ਪਹਿਲਾਂ ਭੂਮਿਕਾ ਬੰਨ੍ਹ ਲੈਂਦੇ ਨੇ, ਭੂਮਿਕਾ ਬੰਨ੍ਹਣ ਤੋਂ ਬਾਅਦ ਫਿਰ ਉਤੇ ਵਾਰ ਕਰਦੇ ਨੇ। ਤੇ ਅੱਜ ਜਿਹੜੇ ਨੌਜਵਾਨਾਂ ਦੀ ਨੌਕਰੀ ਨੂੰ ਇਹ ਬਰਖਾਸਤ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਡਿਸਮਿਸ ਕਰਕੇ ਨੌਕਰੀਆਂ ਤੋਂ ਘਰੇ ਭੇਜਿਆ ਜਾ ਰਿਹਾ ਹੈ, ਨੌਕਰੀਆਂ ਦੇਣ ਦੀ ਬਜਾਏ ਜਿਹੜਾ ਉਹ ਬਿਆਨ ਦਿੱਤਾ ਜਾਂਦਾ ਸੀ ਚੁੱਲ੍ਹਿਆਂ ਦੀ ਅੱਗ, ਵਾਕਈ ਤੁਸੀਂ ਜੋ ਆਪਣੇ ਅੰਦਰੋਂ ਤੁਹਾਡੇ ਭਾਵਨਾਵਾਂ ਸੀਆਂ, ਅੱਜ ਪੰਜਾਬ ਦੇ ਕਈ ਚੁੱਲ੍ਹਿਆਂ ਦੀ ਅੱਗ ਤੁਸੀਂ ਲੋਕ ਬੁਝਾ ਰਹੇ ਹੋ ਤੇ ਇਹਦਾ ਭਰਪਾਈ ਜਿਹੜੀ ਆ ਉਹ ਤੁਹਾਡੇ ਤੋਂ ਹੋਣੀ ਨਹੀਂ ਆ। ਮਾਨ ਸਾਹਿਬ, ਇਹ ਸਮਾਂ ਆਉਣ ਵਾਲਾ ਹੈ, ਪੰਜਾਬ ਦੇ ਲੋਕੋ ਦੇਖ ਲਓ, ਆਹ ਸਾਲ ਰਹਿ ਗਿਆ, ਸਾਲ ਦੇ ਵਿੱਚ ਤੁਹਾਨੂੰ ਹੋਰ ਪਤਾ ਲੱਗੂਗਾ, ਇਹਨਾਂ ਦੇ ਚਿਹਰੇ ਜਿਹੜੇ ਨੇ ਤੁਹਾਡੇ ਸਾਹਮਣੇ ਆਉਣਗੇ।